ਲੈ ਵੀ ਮਿੱਤਰੋ, ਮੀਂਹ ਪੈ ਗਿਆ ਤਾਂ ਬਹੁਤ ਤੇ ਪਿੰਡ ਦੇ ਮੁੰਡਿਆਂ ਦੀ ਗੱਡੀ ਗਿਰ ਗਈ ਜੀਰੀ ਦੇ ਵਿੱਚ ਸਲਿੱਪ ਕਰਕੇ। ਕੱਢਣ ਚੱਲੇ ਆ ਹੁਣ। ਸਾਹਮਣੇ ਹੀ ਖੜੀ ਆ ਉਹ ਗੱਡੀ ਉਹਨਾਂ ਦੀ, ਜੀਰੀ ਦੇ ਵਿੱਚ ਗਿਰੀ ਹੋਈ ਆ। ਉੱਥੇ ਕਿਤੇ ਪਹੀ ਕੋਲ ਸਾਈਡ ਦੇਣ ਲੱਗੇ ਹੱਥ ਸਲਿੱਪ ਕਰ ਗਿਆ ਸਾਡੇ ਛੋਟੇ ਵੀਰ ਦਾ ਤੇ ਗੱਡੀ ਗਿਰ ਗਈ ਜੀਰੀ ਦੇ ਵਿੱਚ।
ਲੈ ਵੀ ਅੱਜ ਤੇਰੀ ਮਿਹਨਤ
ਉਦਣ ਰੋਡ ਪਰ ਵੀ ਵੱਜ ਗਏ ਵੀਰ ਆਪਾਂ ਦੱਸੀ।
ਫੇਰ ਮੈਂ ਕਿਹਾ ਉਰੇ ਗਿਰੀ ਆ।
ਖਾਲ ਵਾਲੇ ਰੋਡ ਪਰ ਵੱਜ ਗਏ ਇੱਕ ਦਿਨ।
ਕਿੱਥੇ?
ਮੈਂ ਵੀ
ਉਹ ਉਦਣ ਪੁਲ ਪਰ ਜਿੱਦਣ ਦੰਦੀ ਉੱਡਣ ਲੱਗਿਆ ਤਾ ਪਿੱਛੇ ਤੇ।
ਹੋਰ ਵਿੱਚ ਬੈਠ।
ਹਾਂ,
ਵਿੱਚ ਕਿੱਥੇ ਬੈਠਣ ਦੇਣਾ ਨੇ ਮੈਂ।
ਲਓ ਬਾਈ, ਸਰਪੰਚ ਸਾਹਿਬ ਸਾਡੇ ਪਿੰਡ ਦੇ ਆਪ ਹਿੰਮਤ ਮਾਰਨ ਲੱਗੇ ਹੋਏ ਆ।
ਵਿੱਚ ਨਾ ਕਹਿੰਦਾ ਵਿੱਚ ਬੈਠ।
ਦੇਖੋ, ਇਹਨਾਂ ਨੂੰ ਤਜਰਬਾ ਏ ਬਾਈ, ਹਰੇਕ ਟੋਸ਼ਨ ਵਿੱਚ ਜਾਂਦੇ ਆ, ਜਿੱਥੇ ਵੀ ਟਰੈਕਟਰ ਵੱਜ ਜਾਵੇ, ਗੱਡੀ ਗਿਰ ਜਾਵੇ, ਇਹੀ ਜਾਂਦੇ ਆ ਕੱਢਣ ਬਾਈ।
ਖਿੱਚ ਕੇ ਜਾਣਾ।
ਸੰਗਲ ਪੈ ਗਿਆ ਜੀ,
ਖਿੱਚੀ ਬਾਈ।
ਸੰਗਲ ਸੱਤੇ ਉੱਥੇ ਜੇ ਪਾਈ ਜਿਹੜਾ ਬਾਹਰ ਨਾ ਆ ਜਾਵੇ ਪੁਰਜਾ ਜੇ ਇਹਦਾ।
ਨਹੀਂ ਨਹੀਂ, ਬਾਹਰ ਨਹੀਂ, ਉਹ ਹੌਲੀ ਹੌਲੀ ਕੱਢੋ ਜੀ।
ਨਹੀਂ ਨਹੀਂ, ਉਹਦੇ ਵਿੱਚ ਹੀ ਆ ਜਿਹੜੀ ਇੱਕ ਉਹਦੇ ਵਾਸਤੇ ਹੀ ਹੁੰਦੀ ਆ ਇਹ, ਖਿੱਚਣੇ ਵਾਸਤੇ ਹੀ ਆ।
ਲੈ ਲੈ ਕੋਈ ਵੀਰ। ਇਹਦੇ ਵਾਸਤੇ ਤਾਂ ਕੋਈ ਪਿੰਜਰਾ ਪੁੰਜਰਾ ਲੈ ਲਾ ਯਾਰ, ਉਹੀ ਉਹੀ ਕਹਿਣਾ।
ਉਹ ਹੈਗਾ ਪਿੰਜਰਾ, ਪਿੰਜਰੇ 'ਚ ਪਾ ਲਿਆ ਹੋਣਾ ਤਾਂ।
ਓ ਯਾਰ,
ਕਿੰਨਵਾਂ ਟੋਜਨ ਆ ਜੀ ਤੁਹਾਡਾ ਇਹ?
ਇਹ ਆਪਣਾ ਐ ਸੀਜ਼ਨ ਦਾ ਤੇਰ੍ਹਵਾਂ ਟੋਚਨ ਆ ਜੀ, ਕਾਰ ਵਾਲਾ ਪਹਿਲਾ।
ਅੱਛਾ, ਤੇਰ੍ਹਵਾਂ। ਅੱਛਾ, ਕਾਰ ਵਾਲਾ ਪਹਿਲਾ।
ਬਾਹਰ
ਇਹਨੂੰ ਪਾ ਕੇ
ਉਹ ਲੈ ਫੜ ਛਤਰੀ, ਮੈਂ ਵਿੱਚ ਜਾਵਾਂ। ਉਹ ਵਿੱਚ ਬੈਠਣ ਦੀ ਲੋੜ ਤਾਂ ਨਹੀਂ ਹੈਗੀ, ਐਵੇਂ ਹੀ ਕੱਢ ਲੂ।
ਚੱਲ ਪਾ ਦੇ, ਪਾ ਦੇ। ਨਾ ਨਾ ਨਾ,
ਲੈ ਬਾਈ ਥੋੜਾ ਜਿਹਾ ਹੋਰ।
ਉਹ ਟਾਇਰ ਜੇ ਘੁੰਮ ਕੇ ਵੀਰ ਫੇਰ।
ਨਹੀਂ ਨਹੀਂ, ਖਿੱਚ ਲੈਣੀ ਇੱਕ ਇਹਨੇ। ਚੱਲ ਜੀ, ਉਹ ਨਿਊਟਰਲ ਵੀ ਹੈਗੀ ਆ।
ਪਤਾ ਨਹੀਂ।
ਇੱਕ ਮਿੰਟ ਬੜੀ ਮੜਾ।
ਇੱਕ ਮਿੰਟ ਬਾਈ।
ਲਓ ਇੱਧਰ ਹੀ ਸਾਈਡ ਦੇ ਆਉਂ। ਨਿਊਟਰਲ ਖਿੱਚ ਲੈਣੀ ਆ, ਮੈਂ ਖਿੱਚ ਲੈਣੀ ਆ ਬਸ।
ਉਹ ਲਾ ਕਰ ਲਾ, ਉਹ ਨਹੀਂ ਗੱਡੀ।
ਲਿਆ ਵੀਰ ਬਸ ਮੈਂ ਥੋੜਾ ਕੀ ਆ ਬਾਈ
ਸਟਾਰਟ ਦੇਖ ਲਾ ਹੁੰਦੀ ਆ।
ਹਾਂ ਸਟਾਰਟ ਦਾ ਹੋ ਜਾਣੀ।
ਹੂੰ।
ਪਿੱਛੇ ਹਟ।
ਹਾਂਜੀ, ਕਿਵੇਂ ਲੱਗ ਰਿਹਾ ਜੀ ਹੁਣ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਪਤਾ ਨਹੀਂ ਮੈਂ ਤੂੰ ਕਾਹਨੂੰ ਕੱਪੜੇ ਲਪੇਟਦਾ ਸਾਡਾ, ਮੈਂ ਲਿਬੜਿਆ ਵੀ
ਬਸ ਨਿਕਲਿਆ ਹੀ ਬਾਈ।
ਨਿਕਲ ਗਿਆ, ਉਹ ਨਿਕਲ ਗਿਆ।
ਲੈ ਗੁੱਲਾ ਪਾ ਹੋਰ ਕਿੱਥੇ ਥੈਲਾ ਆ?
ਹਲਾ ਉਹ ਪਿਆ।
ਹਾਂਜੀ ਮੰਗਾ ਜੀ।
ਧੰਨਵਾਦ ਵੀਰ ਬਹੁਤ ਬਹੁਤ।
ਨਹੀਂ, ਧੰਨਵਾਦ ਵਾਲਾ ਕੋਈ ਨਹੀਂ, ਨਹੀਂ ਧੰਨਵਾਦ ਵਾਲਾ ਕੋਈ ਕੰਮ ਨਹੀਂ।
ਬਾਈ ਮੈਂ ਦੇਖਾ ਜਦ ਤੇਰਾ ਟਰੈਕਟਰ ਦੇਖਿਆ ਉੱਥੇ ਤਾਂ ਨਾ, ਜਦ ਮੈਂ ਬੋਲਣਾ ਚਾਲੂ ਕਰਤਾ ਤਾ ਬਾਈ ਸਰਪੰਚ ਨੇ ਬਣਾਉਣਾ ਪਿੰਡ ਦਾ ਇਹੋ ਜਿਹਾ ਬਣਾਓ ਜਿਹੜਾ ਹਰੇਕ
ਅੱਛਾ
ਟੋਚੇ ਦੇ
ਅੜਦੀ ਥੁੜਦੀ ਚ ਪਹੁੰਚ ਜਾਂਦਾ।
ਚਲੋ,
ਨਹੀਂ ਮੀਂਹ ਪੈਂਦੇ ਨੇ ਬਾਈ ਸਰਪੰਚ ਘਰ ਤੇ ਨਹੀਂ ਨਿਕਲਦੇ ਹੈਗੇ।
ਕਿਰਪਾ ਬਾਬੇ ਨਾਨਕ ਦੀ।
ਲਫਾਫਾ
ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਚਲੋ ਠੀਕ ਹੈ ਜੀ।
ਆਇਆ ਉਹ।
ਓਕੇ ਜੀ।
ਆ ਲੈ ਜੀ।